ਸਤਿ ਸ਼੍ਰੀ ਅਕਾਲ, ਸਾਡਾ channel ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਇਤਿਹਾਸਿਕ maa jalfa devi ਮੰਦਿਰ ਵਿਖੇ ਕੱਲ ਸ਼ਾਮੀ 7:30 ਵਜੇ ਤੋਂ 8 ਵਜੇ ਦੇ ਕਰੀਬ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੌਰਾਨ ਚੋਰ ਮੰਦਰ ਅੰਦਰੋਂ ਮਾਤਾ ਜੀ ਦੀ ਮੂਰਤੀ ਤੇ ਲੱਗੇ ਸੋਨੇ ਦੇ ਜੇਵਰਾਤ ਲੈ ਕੇ ਰਫੂ ਚੱਕਰ ਹੋ ਗਏ। ਪੁਜਾਰੀ ਸੋਹਣ ਲਾਲ ਦੇ ਦੱਸਣ ਮੁਤਾਬਕ ਉਹ ਸਿਰਫ ਕੁਝ ਮਿੰਟਾਂ ਲਈ ਹੀ ਆਪਣੀ ਗੱਦੀ ਛੱਡ ਕੇ ਬਾਹਰ ਗਿਆ ਅਤੇ ਇੰਨੇ ਨੂੰ ਹੀ ਇੱਕ ਨੌਜਵਾਨ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਉਹ ਨੌਜਵਾਨ ਮੰਦਰ ਦੇ ਵਿੱਚ ਕਾਫੀ ਸਮੇਂ ਤੋਂ ਬੈਠਾ ਹੋਇਆ ਸੀ ਅਤੇ ਸ਼ੱਕ ਹੈ ਕਿ ਉਸੇ ਨੌਜਵਾਨ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਉਹ ਨੌਜਵਾਨ ਉਸ ਤੋਂ ਬਾਅਦ ਮੰਦਰ ਚੋਂ ਚਲਾ ਗਿਆ। ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਹੈ ਅਤੇ cctv ਫੁਟੇਜ ਖੰਗਾਲੇ ਜਾ ਰਹੇ ਹਨ। ਪੁਲਿਸ ਪੂਰੀ ਬਰੀਕੀ ਨਾਲ ਜਾਂਚ ਪੜਤਾਲ ਕਰ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਨੰਗਲ ਪੁਲਿਸ ਇਸ ਮੰਦਰ ਵਿੱਚ ਘਟੀ ਚੋਰੀ ਦੀ ਵਾਰਦਾਤ ਨੂੰ ਲੈ ਕੇ ਕਿੰਨੀ ਛੇਤੀ ਸਫਲਤਾ ਹਾਸਲ ਕਰਦੀ ਹੈ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਮੇਰਾ ਨਾਮ ਜੀ ਪੰਡਿਤ ਸੋਹਣ ਲਾਲ ਹੈ ਜੀ। ਅੱਗੇ ਜੀ ਜਿਹੜੀ ਹੋਈ ਜੀ 1 ਮਿੰਟ 2-4 ਮਿੰਟ ਦੇ ਵਿੱਚ ਵਿੱਚ ਹੋ ਗਈ। ਮੈਂ ਕੋਈ ਲੰਬਾ ਚੌੜਾ ਨਹੀਂ ਗਿਆ, ਮੈਂ ਸਿਰਫ ਮੇਰੀ ਪਿੱਠ ਹੋਈ ਉਧਰ ਨੂੰ, ਮੈਂ ਥੋੜ੍ਹਾ ਜਿਹਾ ਅੱਗੇ ਗਿਆ। ਕਿਸੇ ਨੇ ਝੰਡੇ ਹੱਥ ਡੰਡਾ ਚਾਹੀਦਾ ਥਾ, ਮੈਂ ਉਹਨੂੰ ਦਿਖਾਣ ਖਾਤਰ ਮਾੜਾ ਜਿਹਾ ਗਿਆ ਵੀ ਉੱਥੇ ਤੇ ਲੈ ਲਓ, ਠੀਕ ਹੈ। ਬਸ ਇੰਨਾ ਕੁ ਹੋਇਆ, ਬਸ ਸਿਰਫ 4-5 ਮਿੰਟ ਦੇ ਵਿੱਚ ਵਿੱਚ ਇਹ ਕੰਮ ਹੋ ਗਿਆ। ਤੇ ਇੱਕ ਜਿਹੜਾ ਲੜਕਾ ਥਾ ਇੱਥੇ ਹੋਣਾ 20-25 ਸਾਲ ਦਾ, 25 ਕੁ ਸਾਲ ਦਾ, 25-26 ਸਾਲ ਦਾ, ਤੇ ਉਹ ਬਾਹਰਲੇ ਪਾਸੇ ਜ਼ਰੂਰ ਬੈਠਾ ਸੀ, ਦਰਵਾਜ਼ੇ ਦੇ ਬਾਹਰਲੇ ਪਾਸੇ ਬੜੀ ਦੇਰ ਦਾ ਬੈਠਾ ਥਾ। ਪਰ ਸਾਡੇ ਦਿਮਾਗ 'ਚ ਇਹ ਨਹੀਂ ਥਾ ਵੀ ਇਹਨੂੰ ਕਹੀਏ ਵੀ ਜਾ ਕੇ ਆਪ ਇਹ ਚੋਰੀ ਕਰਨ ਦੀ ਨੀਤ ਨਾਲ ਬੈਠਾ ਜਾਂ ਕੁਛ ਬੈਠਾ, ਐਸਾ ਤਾਂ ਕੋਈ ਦਿਮਾਗ 'ਚ ਨਹੀਂ ਥਾ। ਇਹ ਇੰਨੇ 'ਚ ਉਹ ਮਤਲਬ ਕੰਮ ਹੋ ਗਿਆ 2-4 ਮਿੰਟ 'ਚ। ਹਾਂਜੀ।
ਕੋਈ ਲੋਕਾਂ ਨੇ ਦੇਖਿਆ?
ਲੋਕਾਂ ਨੇ, ਸੰਗਤ ਨੇ, ਉਹ ਜਿਸ ਤਰ੍ਹਾਂ ਅਸੀਂ ਦੱਸਿਆ ਇੱਥੇ ਸੰਗਤ ਆ ਗਈ, ਨਾਲ ਦੀ ਨਾਲ ਹੀ ਹੋਰ ਆ ਗਈ, ਤਾਂ ਉਹਨਾਂ ਨੇ ਕਿਹਾ ਵੀ ਹੁਣੇ ਹੁਣੇ ਮੁੰਡਾ ਇੱਕ ਪੌੜੀਆਂ ਉਤਰਿਆ ਤੇ ਇੱਕ ਬੰਦਾ ਜਿਹੜਾ ਥਾ, ਇੱਕ ਮੁੰਡਾ ਹੋਰ ਥਾ, ਉਹ ਮੋਟਰਸਾਈਕਲ ਤੇ ਪਹਿਲਾਂ ਤੇ ਸਵਾਰ ਥਾ ਤੇ ਉਹ ਮਤਲਬ ਮੋਟਰਸਾਈਕਲ ਲੈ ਕੇ ਗਏ। ਜਦੇ ਪਤਾ ਲੱਗ ਗਿਆ ਜੀ 15 ਮਿੰਟ ਜਦ ਮੈਂ ਵਾਪਸੀ ਆਇਆ ਨਾ ਜੀ, ਉਸ ਤੋਂ ਬਾਅਦ ਜਦੇ 10 ਮਿੰਟ ਬਾਅਦ ਹੀ, 5-7 ਮਿੰਟ ਬਾਅਦ ਹੀ ਪਤਾ ਲੱਗ ਗਿਆ, ਪਰ ਜਦ ਤੱਕ ਉਹ ਨਿਕਲ ਚੁੱਕੇ ਥੇ। ਹਾਂਜੀ। ਸਾਡੇ ਇੱਕ mata rani ਦੀ ਨੱਥ ਹੈ ਜੀ ਸੋਨੇ ਦੀ, ਤੇ ਸੋਨੇ ਦੇ ਦੋ ਝੁਮਕੇ ਆ ਜੀ।
ਤੇ ਸਰ, ਕਿੰਨਾ ਕੁ ਵਜਨ ਹੋਊਗਾ ਇਹਨਾਂ ਦਾ ਇਹ?
ਨਹੀਂ, ਵਜਨ ਦਾ ਤਾਂ ਅੰਦਾਜ਼ਾ ਨਹੀਂ ਲਾ ਸਕਦੇ, ਤੇ ਕਮੇਟੀ ਨੂੰ ਪਤਾ ਹੋਊਗਾ ਜੀ, ਠੀਕ ਹੈ ਕਿ ਨਹੀਂ, ਮੈਂ ਨਹੀਂ ਇਸ ਬਾਰੇ ਕਹਿ ਸਕਦਾ। ਜਦੇ ਅਸੀਂ ਮੰਦਰ ਕਮੇਟੀ ਨੂੰ ਜਿਹੜੀ ਹੈ ਫੋਨ ਕਰਤਾ ਥਾ ਤੇ ਉਸ ਤੋਂ ਬਾਅਦ ਆਉਣ ਨੂੰ ਜਿਸ ਤਰ੍ਹਾਂ 10, 15, 20 ਮਿੰਟ ਲੱਗਦੇ, ਇਸ ਤਰ੍ਹਾਂ ਆ ਗਏ ਥੇ ਜੀ।
ਤੇ ਪੁਲਿਸ ਵੀ ਆਈ ਮੌਕੇ ਤੇ?
ਹਾਂਜੀ, ਪੁਲਿਸ ਵੀ ਆਈ ਜੀ। ਫਿਰ ਬਾਅਦ 'ਚ ਪੁਲਿਸ ਨੇ ਵੀ ਆਪਣਾ ਦੇਖ ਰੇਖ ਕੀਤੀ ਉਹਨਾਂ ਦੀ। ਹਾਂ, ਤੇ ਕੈਮਰੇ ਜਿਹੜੇ ਥੇ ਚੱਲਿਆ ਨਹੀਂ ਕਰਦੇ ਥੇ, ਇਸ ਕਰਕੇ।
ਕਿੰਨੇ ਕੈਮਰੇ ਲੱਗੇ ਮੰਦਿਰ 'ਚ?
ਮੰਦਰ 4 ਕੈਮਰੇ ਉੱਪਰ ਹੈ ਜੀ, ਬਾਕੀ ਸਾਰਾ ਮੰਦਰ ਜਿਹੜਾ ਕੈਮਰਿਆਂ ਨਾਲ ਲੈਸ ਹੈ, ਪਰ ਕੁਝ ਕੈਮਰੇ ਬੰਦ ਹੈ, ਉਹਨਾਂ ਨੂੰ ਪਤਾ ਨਹੀਂ ਲੱਗਿਆ ਸਾਨੂੰ ਵੀ ਬੰਦ ਹੈ, ਕਿਉਂਕਿ ਬੰਦ ਕਮਰੇ ਸਾਡੇ DVR ਹੈ।
ਮਤਲਬ ਜਿਹੜੇ ਕੈਮਰੇ ਚੱਲਦੇ ਉਹਨਾਂ 'ਚ ਲੱਗਦਾ ਕਿ ਉਹ ਬੰਦੇ ਆ ਸਕਦੇ ਕਿ ਉਹ ਆਸੇ-ਪਾਸੇ ਲੱਗੇ?
ਉਹਨਾਂ 'ਚ ਆਇਆ ਨਹੀਂ ਕਰਦੇ ਜੀ, ਉਹਨਾਂ 'ਚ ਨਹੀਂ ਆਇਆ ਕਰਦੇ। ਉਹ ਬਾਹਰਲੇ ਪਾਸੇ ਆ ਕੈਮਰੇ ਜਿਹੜੇ ਉਹ ਚੱਲਿਆ ਕਰਦੇ। ਮੰਦਰ ਦੇ ਅੰਦਰ ਦਾ ਕਮਰਾ ਕੈਮਰੇ ਚਾਰ ਦੇ ਚਾਰ ਜਿਹੜੇ ਅੰਦਰ ਦੇ ਵਿੱਚ ਦਰਬਾਰ ਦੇ ਵਿੱਚ ਹੈ ਜਾਂ ਹਾਲ ਦੇ ਵਿੱਚ ਹੈ ਮੰਦਰ 'ਚ, ਉਹ ਚਾਰੇ ਬੰਦ ਹੈ ਜੀ।
ਤੇ ਇਹਦੀ ਕਦੀ ਸ਼ਿਕਾਇਤ ਨਹੀਂ ਮੰਦਰ ਕਮੇਟੀ ਨੂੰ ਹੋਈ ਕਿ ਕੈਮਰੇ ਬੰਦ ਹੈ, ਕੈਮਰੇ ਚਲਵਾ ਦਿਓ?
ਸ਼ਿਕਾਇਤ ਅਸੀਂ ਤਾਂ ਕਰੀਏ, ਸਾਡੇ ਕੋਲ ਅਗਰ ਉਹ LCD ਹੋਵੇ, ਅਸੀਂ ਇਹ ਦੇਖ ਸਕੀਏ ਵੀ ਇਹ ਬੰਦ ਕਿਹੜਾ ਹੈ ਕਿਹੜਾ ਨਹੀਂ।
ਹਾਂ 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 ਹਾਂ।
ਇਹਦੀ ਚਾਬੀ ਜਿਹੜੀ ਹੈ ਕਮੇਟੀ ਕੋਲ ਹੁੰਦੀ ਹੈ ਜੀ, ਜਿੱਥੇ DVR ਵਗੈਰਾ ਜਾਂ ਇਹਦਾ ਸਿਸਟਮ ਪਿਆ ਨਾ ਸਾਰਾ, ਉਹ ਸਾਡੇ ਕੋਲ ਚਾਬੀ ਨਹੀਂ ਹੈ ਜੀ।
ਹੂੰ ਹੂੰ ਹੂੰ। ਪਤਾ ਨਹੀਂ ਲੱਗਦਾ ਕਿ ਚੱਲਦੇ
ਨਹੀਂ, ਉੱਥੇ ਸਾਨੂੰ ਕਿਆ ਪਤਾ ਜੀ ਕਿਆ ਕਰਿਆ ਹੋਇਆ ਕਰਦਾ ਥੱਲੇ, ਕਿਆ ਨਹੀਂ ਹੋਇਆ ਕਰਦਾ।
ਕੋਈ ਪੰਡਿਤ।
ਮਾਮਲਾ ਇਹ ਹੈ ਜੀ ਵੀ 7:30 7:45 ਮੈਨੂੰ ਪੰਡਿਤ ਜੀ ਦਾ ਫੋਨ ਆਇਆ।
ਹੂੰ
ਮੈਂ ਆਪਣੇ ਘਰ ਤਾਂ ਅਤੇ ਉਹ ਕਹਿੰਦੇ ਇੱਦਾਂ ਇੱਦਾਂ ਹੋ ਗਿਆ, ਆਪਾਂ ਉੱਪਰ ਆਏ। ਪੰਡਿਤ ਜੀ ਨਾਲ ਸਾਡੇ ਨਾਲ ਕਿਤੇ ਜਾਣਾ ਤਾਂ ਮਨੀ ਮਹੇਸ਼, ਠੀਕ ਹੈ ਜੀ। ਉਹ ਕਿਤੇ ਝੰਡਾ ਝੁੰਡਾ ਪਤਾ ਨਹੀਂ ਬਾਹਰ ਕਰਦੇ ਤੇ ਤਿਆਰ, ਇੰਨੇ ਟਾਈਮ ਦੂਜੇ ਪੰਡਿਤ ਜੀ ਬਾਹਰ ਚੱਲ ਗਏ।
ਹੂੰ ਹੂੰ।
ਬਸ ਇੰਨੇ ਟਾਈਮ 'ਚ ਹੀ ਹੋ ਗਿਆ ਜੀ ਕੰਮ। ਨੱਥ ਝੁਮਕੇ।
ਇਹ ਕਿੰਨਾ ਕੁ ਸੀਗਾ ਸਮਾਨ?
ਇਹਦਾ ਕੋਈ ਆਈਡੀਆ ਨਹੀਂ ਆ, ਬਿੱਲ ਦੇਖਣਾ ਪੈਣਾ ਜੀ।
ਕੋਈ ਆਈਡੀਆ ਨਹੀਂ। ਤੇ ਸਰ, ਕਿੰਨੇ ਕੈਮਰੇ ਲੱਗੇ ਮੰਦਰ 'ਚ?
ਕੈਮਰੇ ਦਾ ਹੈਗਾ ਜੀ 15-16।
ਤੇ ਚੱਲਦੇ ਕਿਉਂ ਨਹੀਂ ਸੀ?
ਚੱਲਦੇ ਭਾਜੀ, ਅਸੀਂ ਪਿੱਛੇ ਇੱਕ ਮਹੀਨਾ ਪਹਿਲਾਂ ਸਾਡਾ ਮੁੰਡਾ ਕਰਕੇ ਗਿਆ, ਸਾਰੇ ਚੱਲਦੇ ਸੀ।
ਹਾਂ
ਹੁਣ ਦੋ ਰੋਜ਼ ਅਸੀਂ ਵੀ ਨਹੀਂ ਦੇਖਦੇ, ਆਈਦਾ ਐਤਵਾਰ ਨੂੰ ਆਈਦਾ, ਕਿਤੇ ਕੰਮ ਚੱਲਦਾ ਹੋਵੇ ਤਾਂ ਆਈਦਾ, ਠੀਕ ਹੈ ਜੀ।
ਹਾਂ ਹਾਂ
ਅਤੇ ਚੱਲਦੇ ਤੇ ਹੁਣ ਕਿਆ ਕਹਿ ਸਕਦੇ, ਕਿਹੜਾ ਨਹੀਂ ਚੱਲਦਾ, ਕਿਹੜਾ ਨਹੀਂ ਚੱਲਦਾ। ਇੱਦਾਂ ਹੁਣ DVD ਸਾਡੀ ਥੱਲੇ ਪਈ ਹੁੰਦੀ।
ਹਾਂ ਹਾਂ ਹਾਂ। ਕੋਈ ਸ਼ੱਕ ਕਿਸੇ ਤੇ?
ਸ਼ੱਕ ਹੁਣ ਅਸੀਂ ਇੱਦਾਂ ਕਿਹਦੇ ਸ਼ੱਕ, ਦੁਨੀਆ ਆਉਂਦੀ ਜੀ ਦਰਬਾਰ 'ਤੇ, ਹੁਣ ਕਿਹਦੇ ਸ਼ੱਕ ਕਰ ਸਕਦੇ।
ਹੂੰ ਹੂੰ
ਕੱਲ੍ਹ ਮੈਨੂੰ 7:30 ਵਜੇ ਕਾਲ ਆਈ ਸੀ, 7:30 ਨਹੀਂ, ਕਰੀਬ 9:30 ਵਜੇ ਕਾਲ ਆਈ ਸੀ। 7:30 ਅਤੇ 7:45 ਦੇ ਵਿੱਚ ਇੱਕ ਝੁਮਕੇ mata rani ਦੇ ਚੋਰੀ ਹੋਏ ਨੇ। ਤਾਂ ਪੰਡਾ ਜੀ ਤਾਂ ਇੱਥੇ ਸੀ, ਕਹਿੰਦੇ 2 ਕੁ ਮਿੰਟ ਲਈ ਬਾਹਰ ਗਏ ਨੇ। ਇੱਥੇ ਮੈਂ ਦੇਖਦਾ ਵੀ ਰਹਿੰਦਾ, ਦੋ ਤਿੰਨ ਵਾਰ ਮੈਂ ਗੇੜਾ ਵੀ ਮਾਰਿਆ ਅਤੇ ਕਾਫੀ ਇੱਥੇ ਸਟਾਫ ਰਹਿੰਦਾ ਹੈ, ਪਰ ਪਤਾ ਨਹੀਂ ਕਿੱਦਾਂ ਕੋਈ ਬੰਦਾ ਮੌਕਾ ਸਾਂਭ ਗਿਆ। ਬਾਕੀ ਹਲੇ ਵੈਰੀਫਾਈ ਕਰ ਰਹੇ ਆ ਜੀ, ਕੈਮਰੇ ਚੈੱਕ ਕਰ ਰਹੇ। ਮੈਂ ਕੈਮਰੇ ਵੀ ਚੈੱਕ ਕਰਕੇ ਗਿਆ ਸੀ 15 ਦਿਨ ਪਹਿਲਾਂ, ਕੈਮਰਾ ਹੀ ਵਰਕਿੰਗਸ 'ਤੇ, ਅਤੇ ਹੁਣ ਦੇਖਦੇ ਉਹਨਾਂ ਵਿੱਚ ਜੇ ਆਉਂਦਾ ਜੀ ਕੁਛ।
ਹੂੰ। ਸਰ, ਕਿਸੇ ਤਰ੍ਹਾਂ ਦਾ ਕੋਈ ਸ਼ੱਕ ਲੱਗਦਾ ਪੁਲਿਸ ਨੂੰ?
ਨਹੀਂ, ਸ਼ੱਕ ਹਲੇ ਨਹੀਂ ਜੀ, ਹੁਣ ਪਤਾ ਲੱਗੂਗਾ ਕਿਹੜੇ ਕਿਹੜੇ ਬੰਦੇ ਉੱਥੇ ਮੌਜੂਦ ਸੀ ਜੀ।
ਹੂੰ।
ਬਾਕੀ ਤੁਹਾਨੂੰ ਦੱਸਦੇ ਹਾਂ ਅਗਲੀ ਅਪਡੇਟ।